ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰ ਜੀ ਤੁਹਾਨੂੰ ਪਤਾ ਹੀ ਆ, Khalsa Seva Society Moga ਵੱਲੋਂ 1985 ਤੋਂ ਸੇਵਾ ਕਰਦੇ ਹੋਏ, ਧਾਰਮਿਕ ਔਰ ਸਮਾਜਿਕ ਸੇਵਾ ਕਰਦੇ ਹੋਏ ਅੱਜ ਵੀਰ ਜੀ ਪਿੰਡ ਮੰਡੀਰਾ ਵਿੱਚ ਪਹੁੰਚ ਚੁੱਕੇ ਹਾਂ ਜੀ। ਅਗਨ ਭੇਟ ਸੇਵਾ ਜੀ। ਆ ਤੁਸੀਂ ਦੇਖ ਸਕਦੇ ਹੋ ਰੁਮਾਲੇ ਸਾਹਿਬ ਆ ਜੀ, ਲਿਟਰੇਚਰ ਆ ਜੀ, ਰੁਮਾਲੇ ਸਾਹਿਬ ਆ, ਗੁਰੂ ਸਾਹਿਬ ਦੀਆਂ ਫੋਟੋਆਂ ਜੀ। ਆ ਵੀਰ ਜੀ ਤੁਸੀਂ ਦੇਖੋ ਵੀ ਕਿੰਨੇ ਜ਼ਿਆਦਾ ਰੁਮਾਲੇ ਆ। ਅਸੀਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਆ ਵੀ ਵੀਰੋ, ਰੁਮਾਲੇ ਚੜ੍ਹਾਉਣ ਦੀ ਬਜਾਏ ਜੇ ਤੁਸੀਂ ਗੁਰਦੁਆਰਾ ਸਾਹਿਬ 'ਚ ਹੋਰ ਚੀਜ਼ਾਂ ਚੜ੍ਹਾ ਦਿਓ, ਜਿਹੜੇ ਲੋੜਵੰਦ ਹੋਵੇ ਚੀਜ਼ ਹੋਵੇ ਉਹ ਚੜ੍ਹਾ ਦਿਓ, ਰੁਮਾਲੇ ਨਾ ਇੰਨੇ ਦਿਓ। ਰੁਮਾਲੇ ਤੁਸੀਂ ਦੇਖ ਲਓ ਕਿੰਨੇ ਅਗਨ ਭੇਟ ਸੇਵਾ 'ਚ ਜਾ ਰਹੇ ਆ। ਹੋਰ ਚੀਜ਼ ਦਿਓ ਜਿਹਦੀ ਆਪਾਂ ਨੂੰ ਜ਼ਰੂਰਤ ਵੀ ਹੋਵੇ। ਆਹ ਸਾਰੇ ਵੀਰ ਸੇਵਾ ਕਰ ਰਹੇ ਆ ਜੀ ਬੜੇ ਸਤਿਕਾਰ ਨਾਲ, ਠੀਕ ਹੈ ਜੀ। ਅਸੀਂ ਪਿੰਡਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦੇ ਆ, ਸ਼ਹਿਰ ਵਾਲਿਆਂ ਨੂੰ ਵੀ, ਵੀ ਜਿੰਨੇ ਵੀ ਤੁਹਾਡੇ ਕੋਲ ਰੁਮਾਲੇ ਹੋਣ, ਲਿਟਰੇਚਰ ਹੋਣ, ਗੁਰੂ ਸਾਹਿਬ ਦੀਆਂ ਫੋਟੋਆਂ ਹੋਣ, ਵੀਰ ਜੀ ਤੁਸੀਂ ਮੋਗਾ Khalsa Seva Society Dutt road Kalgidhar ਗੁਰਦੁਆਰੇ ਦੇ ਬੈਕ ਸਾਈਡ ਦੇ ਦਫ਼ਤਰ ਆ ਜੀ, ਤੁਸੀਂ ਸਮਾਨ ਉੱਥੇ ਪਹੁੰਚਾ ਸਕਦੇ ਪਿੰਡਾਂ ਵਾਲੇ ਵੀਰ ਵੀ। ਜੇ ਤੁਸੀਂ ਨਹੀਂ ਪਹੁੰਚਾ ਸਕਦੇ ਵੀਰ ਜੀ, ਵੀਡੀਓ ਦੇ ਥੱਲੇ ਨੰਬਰ ਚੱਲਦੇ ਪਏ ਆ, ਤੁਸੀਂ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦੇ ਹੋ। ਅਸੀਂ ਤੁਹਾਡੇ ਪਿੰਡ ਤੋਂ ਵੀ ਸਮਾਨ ਲਿਜਾ ਸਕਦੇ ਹਾਂ। ਬਿਰਧ ਸਮਾਨ ਜੋ ਵੀ ਤੁਹਾਡੇ ਕੋਲ ਹੋਵੇ ਤੁਸੀਂ ਭੇਜ ਸਕਦੇ ਆ ਜੀ।
ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ, ਸਾਹਿਬ ਮੇਰਾ।